ਇਹ ਤੂੰ ਕੀ ਕੀਤਾ?
ਜੀਤਾ ਰਹੇ। ਨਹੀਂ, ਇਹਦਾ ਮਤਲਬ
ਇਹ ਤੇ ਬਾਬਾ ਜੀ ਦੱਸ ਸਕਦੇ ਨੇ।
ਆਹ ਦੇਖੋ, ਬਾਬਾ ਜੀ ਸਾਡੇ ਨਾਲ ਖੜੇ।
ਮੈਂ ਉਹ ਗੱਲ ਕਹਿੰਦਾ ਵੀ ਜਿਹੜਾ ਨਕਲੀ ਕੰਮ ਹੁੰਦਾ ਨਾ, ਉਹ ਖੜਦਾ ਨਹੀਂ ਹੁੰਦਾ, ਅਸਲੀ ਕੰਮ ਹਮੇਸ਼ਾ ਖੜਦਾ ਹੁੰਦਾ। ਨਹੀਂ, ਤੇਰੀ ਜੋੜੀ ਬਣਾ ਗਿਆ ਕਿ ਨਾ? ਤੇਰੇ ਲਈ ਤਾਂ ਮਾਮਾ ਆਪੇ ਹੀ ਘੈਂਟ ਹੋਣਾ। ਸੱਸ ਨੇ ਵਧੀਆ ਕੰਮ ਕੀਤਾ, ਨੂੰਹ ਨੇ ਵਧੀਆ ਕੀਤਾ, ਚਾਚੀ ਨੇ ਵਧੀਆ ਕੰਮ ਕੀਤਾ, ਸਾਰੇ ਲਾਣੇ ਨੇ ਵਧੀਆ ਕੀਤਾ, ਤਾਂ ਬਣਿਆ ਲੰਬੜਾਂ ਦਾ ਲਾਣਾ।
ਲੰਬੜਾਂ ਦਾ ਲਾਣਾ। ਹਾਂਜੀ ਰਾਣੋ ਜੀ,
ਹਾਂਜੀ ਰਾਣੋ ਜੀ, ਬੱਬਲ ਜੀ, ਕੀ ਬਾਤ।
ਠੀਕ ਹੈ ਜੀ,
ਜੀਤਾ, ਇਹ ਤੂੰ ਕੀ ਕੀਤਾ?
ਜੀਤਾ ਰਹੇ।
ਬਾਗਵਾਨ ਜਾਸਰ ਜੀ,
ਹਾਂਜੀ, ਲਓ ਜੀ, ਲਓ,
ਕੀ ਬਾਤ ਹੈ ਯਾਰ,
ਆਓ ਚਾਚੂ ਜੀ ਨੇੜੇ ਨੂੰ।
ਹਾਂਜੀ ਬੱਬਲ ਜੀ, ਕਿਸ
ਹਾਂਜੀ,
ਲਵ you, good luck.
ਤਰ੍ਹਾਂ ਬਹੁਤ ਮਜ਼ਾ ਆਇਆ, ਲਾਸਟ ਵਾਲੇ ਸੀਨ ਇਸ ਦਾ ਰੌਕ ਹੋ ਗਿਆ,
ਤੁਸੀਂ ਵੀ ਅੱਗ ਲਾਤੀ ਹੈ ਭਾਈ।
Thank you ਜੀ।
ਕੀ ਕਹਿਣਾ?
ਇਹ ਮੈਨੂੰ ਤੁਸੀਂ ਪੁ- ਪੁੱਛ ਰਹੇ, ਦੱਸ ਰਹੇ ਹੋ ਨਾ, ਮੈਨੂੰ ਕਹਿੰਦੇ ਕਿਸ ਤਰ੍ਹਾਂ ਬਹੁਤ ਮਜ਼ਾ ਆਇਆ।
ਬਿਲਕੁਲ ਦੱਸ ਰਹੇ ਸਰ।
ਹਾਂਜੀ, thank you ਜੀ। ਨਹੀਂ, ਵਧੀਆ ਲੱਗਿਆ ਸਾਰਿਆਂ ਦੇ ਰਿਐਕਸ਼ਨ ਦੇਖ ਕੇ ਜੀ। ਬਾਕੀ ਤੁਸੀਂ ਦੱਸੋ, ਤੁਸੀਂ ਸਾਰਿਆਂ ਨੇ ਫਿਲਮ ਦੇਖੀ, ਤੁਹਾਨੂੰ ਕਿੱਦਾਂ ਲੱਗੀ ਜੀ?
ਸਰ, ਐਡਾ ਵੱਡਾ ਮਤਲਬ ਕਿ ਇੱਕ ਅੱਛਾ ਕਨਸੈਪਟ ਵੀ ਆਪਾਂ ਨੂੰ ਅਹ, ਅਖੌਤੀ ਬਾਬਿਆਂ ਤੋਂ ਜ਼ਰਾ ਦੂਰ ਰਹਿਣਾ ਚਾਹੀਦਾ ਹੈ ਔਰ ਖਾਸ ਕਰਕੇ ਪੁਰਾਣੇ ਪੰਜਾਬ ਦੇ ਨਾਲ ਜੁੜ ਕੇ, ਤਾਂ ਸਰ ਕੀ ਕਹਿਣਾ ਹੈ?
ਨਹੀਂ, ਇਹਦਾ ਮਤਲਬ
ਇਹ ਤੇ ਬਾਬਾ ਜੀ ਦੱਸ ਸਕਦੇ ਨੇ,
ਆਹ ਦੇਖੋ, ਬਾਬਾ ਜੀ ਸਾਡੇ ਨਾਲ ਖੜੇ।
ਬਾਬਾ ਜੀ, ਤੁਸੀਂ ਦੱਸ ਦਿਓ।
ਕਿਉਂਕਿ ਦੁਖੀ ਦੁਖੀ ਦੀ ਗੱਲ ਦੁਖੀਆ ਜਾਣੇ,
ਨਹੀਂ,
ਨਹੀਂ ਜੀ, ਦੇਖੋ, ਸਾਡੀ ਫਿਲਮ ਦਾ ਪ੍ਰਾਈਮ ਪਰਪਸ ਸੀਗਾ ਤੁਹਾਨੂੰ ਸਾਰਿਆਂ ਨੂੰ ਐਂਟਰਟੇਨ ਕਰਨਾ, ਹਨਾ ਜੀ।
ਸੁਖੀਏ ਨੂੰ ਕੀ ਕਰਨਾ।
ਹਾਂ ਬਿਲਕੁਲ।
ਸੋ ਬ- ਬੜਾ ਵਧੀਆ ਤਾਜ ਵੀਰੇ ਨੇ ਕਨਸੈਪਟ ਲਿਖਿਆ, ਕਿਉਂਕਿ ਆਪਾਂ ਅ, ਸਾਰੇ ਪਿੰਡਾਂ 'ਚ ਜੰਮੇ ਪਲੇ ਆ ਨਾ ਜੀ। ਆਪਾਂ ਆਪਣੇ ਆਲੇ ਦੁਆਲੇ ਇਦਾਂ ਦਾ ਦੇਖਿਆ ਹੀ ਆ ਕਿ ਕਿਸੇ 'ਚ ਬਾਬਾ ਆ ਗਿਆ, ਕਸਰ ਹੋ ਗਈ ਹੈ ਨਾ, ਡੇਰਿਆਂ ਤੇ ਜਾਣਾ, ਹੱਥ ਹੌਲੇ ਕਰਾਉਣੇ। ਸੋ ਅ, ਮਤਲਬ ਰਿਲੇਟੇਬਿਲਟੀ ਵੀ ਹੈਗੀ ਆ, ਪਰ ਤੁਸੀਂ ਦੇਖਿਆ ਕਿ ਆਪਾਂ ਕੋਈ ਉਮਰ ਹੁਣ ਮੈਂ ਰਿਵੀਲ ਨਹੀਂ ਕਰਨਾ ਚਾਹੁੰਦਾ ਹੈਗਾ ਸਾਰੀ ਆਡੀਅੰਸ ਦੇ ਲਈ।
ਸੰਗਤ ਜੀ, ਬਾਬਾ ਬਾਬਾ ਕਿੱਦਾਂ ਗਿਆ ਫਿਰ?
ਲੈ ਦੇਖ ਲਓ ਭਾਈ, ਮੈਂ ਉਹ ਗੱਲ ਕਹਿੰਦਾ ਵੀ ਜਿਹੜਾ ਨਕਲੀ ਕੰਮ ਹੁੰਦਾ ਨਾ, ਉਹ ਖੜਦਾ ਨਹੀਂ ਹੁੰਦਾ, ਅਸਲੀ ਕੰਮ ਹਮੇਸ਼ਾ ਖੜਦਾ ਹੁੰਦਾ। ਸੋ ਇਸ ਕਰਕੇ ਇਹਨਾਂ ਅਖੌਤੀ ਬਾਬਿਆਂ ਤੋਂ ਪਰੇ ਰਹੋ ਤੇ ਆਪਣੇ ਪਰਿਵਾਰ 'ਚ ਇਤਫਾਕ ਬਣਾ ਕੇ ਰੱਖੋ।
ਹੂੰ ਜੀ
ਇਹ ਫਿਲਮ ਦਾ ਇੱਕੋ ਹੀ ਮੈਸੇਜ ਆ, ਫੁੱਲ entertainment ਆ। ਬਾਕੀ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹ ਫੈਮਿਲੀ ਡਰਾਮਾ ਆ, ਤੁਸੀਂ ਜ਼ਰੂਰ ਦੇਖਣ ਆਓ। ਤਾਜ ਭਾਈ ਨੂੰ ਔਰ ਪ੍ਰੋਡਿਊਸਰ ਸਾਹਿਬਾਨ ਨੂੰ ਬਹੁਤ ਸਾਰੀਆਂ ਮੁਬਾਰਕਾਂ ਕਿ ਲੋਕਾਂ ਨੂੰ ਐਨ ਬੰਨ੍ਹ ਕੇ ਰੱਖਿਆ ਤੇ ਅਸੀਂ ਆਪ ਬੜਾ ਹੀ ਇੰਜੋਏ ਕੀਤਾ।
ਜੀ।
ਯਾਸਰ ਭਾਈ ਦੀ ਪਹਿਲੀ ਫਿਲਮ ਸੀ ਇਹ ਤੇ ਸਾਡੀ ਖੁਸ਼ਨਸੀਬੀ ਆ ਕਿ ਅਸੀਂ ਭਾ ਦੇ ਨਾਲ ਕੰਮ ਕੀਤਾ। ਗੁੱਡ ਲੱਕ ਯਾਰ, ਸਾਰਿਆਂ ਨੇ ਬਾ ਕਮਾਲ ਕੰਮ ਕੀਤਾ।
ਹੋਰ ਤੁਹਾਡਾ ਕੋਈ ਸਵਾਲ ਹੈ ਤਾਂ ਤੁਸੀਂ ਪੁੱਛ ਲਓ ਜੀ।
ਬੱਬਲ ਬਾਈ, ਯਾਸਰ ਬਾਈ ਉਹਨਾਂ ਨਾਲ ਕਿਹੋ ਜਿਹਾ ਰਿਹਾ? ਇੱਕ ਤਾਂ ਵੈਸੇ ਹੀ ਭਰਾਵਾਂ ਵਾਲਾ ਪਿਆਰ ਸੀਗਾ ਤੇ ਫਿਲਮ ਦੇ ਵਿੱਚ ਵੀ ਭਰਾ ਸੀਗੇ।
ਜੀ ਜੀ ਜੀ।
ਮੈਂ ਜ਼ਰੂਰ ਜਾਣਨਾ ਚਾਹੁੰਦਾ ਕਿਉਂ ਕਿਹੋ ਜਿਹਾ ਰਿਹਾ ਪੂਰਾ?
ਨਹੀਂ, ਬਹੁਤ ਵਧੀਆ ਲੱਗਿਆ ਜੀ। ਮੈਂ ਵੀਰੇ ਦੇ ਪਹਿਲਾਂ ਗਾਣੇ ਸੁਣੇ ਹੋਏ ਸੀਗੇ ਜੀ, ਅਸੀਂ ਪਹਿਲੀ ਵਾਰੀ ਸੈੱਟ ਤੇ ਹੀ ਮਿਲੇ, ਤੇ ਬਾਕੀ ਜਿੰਨਾ ਸਾਡਾ ਪਿਆਰ ਸੀਗਾ ਆਪਸ 'ਚ, ਜਿਹੜੀ ਦੋਸਤੀ ਹੋਈ, ਮੈਨੂੰ ਲੱਗਦਾ ਤੁਹਾਨੂੰ ਸਕਰੀਨ ਤੇ ਵੀ ਦੇਖਣ ਨੂੰ ਮਿਲੀ ਹੋਊਗੀ ਜੀ। ਮਤਲਬ ਉਹਦੀ ਜਿਹੜੀ ਕੈਮਿਸਟਰੀ ਸਾਡੀ ਬਣ ਗਈ ਸੀ, ਬਹੁਤ ਅਸੀਂ ਇੰਜੋਏ ਕੀਤਾ ਜੀ।
ਮੈਡਮ ਤੁਹਾਡੀ ਪਹਿਲੀ
ਵੀਰਾ ਪੂਰਾ ਘੈਂਟ ਬੰਦਾ।
ਨਹੀਂ, ਤੇਰੀ ਜੋੜੀ ਬਣਾ ਗਿਆ ਕਿ ਨਾ? ਤੇਰੇ ਲਈ ਤਾਂ ਮਾਮਾ ਆਪੇ ਹੀ ਘੈਂਟ ਹੋਣਾ।
ਮੈਡਮ ਤੁਹਾਡੀ ਪਹਿਲੀ ਫਿਲਮ, ਭਾਜੀ ਤੁਹਾਡੀ ਪਹਿ- ਪਹਿਲੀ ਫਿਲਮ ਕਿਸ ਤਰ੍ਹਾਂ ਲੱਗਿਆ ਨਾਲ ਕੋ ਸਟਾਰ ਦੇ ਨਾਲ ਕੰਮ ਕਰਕੇ?
ਸਾਰੇ ਸੀਨੀਅਰ ਆਰਟਿਸਟ ਸੀ ਔਰ ਜਿੱਦਾਂ ਸਾਨੂੰ ਮੁਸ਼ਕਿਲ ਨਹੀਂ ਆਈ ਕਿਸੇ ਵੀ ਚੀਜ਼ ਦੀ, ਔਰ ਇੱਕ ਸਟੋਰੀ ਬਹੁਤ ਸੋਹਣੀ ਸੀ, ਕਨਸੈਪਟ ਬਹੁਤ ਸੋਹਣਾ ਸੀ, ਜੋ ਅਸੀਂ ਆਲਵੇਜ਼ ਮੈਂ ਪ੍ਰੈਫਰ ਕਰਦਾ ਕਿ ਮੈਂ ਗਾਵਾਂ ਵੀ ਉਂਝ ਦਾ ਕਿ ਆਪਣੀ ਫੈਮਿਲੀ ਵਿੱਚ ਵਿਚਰ ਸਕੇ।
ਤੁਸੀਂ ਇੱਧਰ ਨੇੜੇ ਆ ਜਾਓ ਵੀਰੇ।
ਔਰ ਮੂਵੀ ਵੇਖ ਕੇ ਤਾਂ ਅਸੀਂ ਆਪ ਸਰਪ੍ਰਾਈਜ਼ ਸੀ ਯਾਰ, ਇੰਨਾ ਸੋਹਣਾ ਕੰਮ ਹੋਇਆ।
ਕੀ ਬਾਤ ਹੈ, ਸਹੀ ਗੱਲ ਹੈ ਯਾਰ।
ਵਧਾਈਆਂ ਸਾਡੇ ਡਾਇਰੈਕਟਰ ਸਾਹਿਬ ਨੂੰ, ਤਾਜ ਸਾਹਿਬ ਨੂੰ, ਸਾਰੇ ਸੀਨੀਅਰ ਆਰਟਿਸਟ ਨੂੰ, ਮੈਂ ਕਿਹਦਾ ਕਿਹਦਾ ਮਾਣ ਰੱਖ ਲਾਂ, ਸਾਰਿਆਂ ਨੂੰ ਬਹੁਤ ਸਾਰੀਆਂ ਵਧਾਈਆਂ।
ਤਾਜ ਵੀਰੇ ਨੂੰ, ਕੈਪਟਨ ਜਿੰਦਾਬਾਦ। ਨਹੀਂ, ਸਹੀ ਗੱਲ ਹੈ ਯਾਰ, ਮੁਬਾਰਕਾਂ ਬਾਬਾ ਤੈਨੂੰ, ਇਹ ਬਹੁਤ ਤੁਹਾਡੀ
ਮੈਮ, ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਤਾਂ ਜੀ ਬਹੁਤ ਖੁਸ਼ ਹਾਂ ਤੇ ਮੈਂ ਮੂਵੀ ਦੇਖ ਕੇ ਮਤਲਬ ਮੈਂ ਬਹੁਤ ਉਹਦੇ ਵਿੱਚ ਘੁੱਪ ਗਈ ਸੀਗੀ।
ਇਹ ਕੁੱਜੇ 'ਚ ਹਾਥੀ ਪਾਉਣ ਵਾਲੀ ਗੱਲ ਆ। ਕਿਉਂ ਬਾਬਾ ਕਰਾ ਗਿਆ ਇਹ?
ਸੈਕਿੰਡ ਹਾਫ ਮੇਰਾ ਫੇਵਰੇਟ ਹੈ, ਤੇ ਮੈਂ ਉਹੀ ਕਹਿ ਰਹੀ ਸੀ, ਜਿੱਦਾਂ ਹੀ ਮੂਵੀ ਫਿਨਿਸ਼ ਹੋਈ ਮੈਂ ਤਾਜ ਸਰ ਨੂੰ ਕਹਿ ਰਹੀ ਸੀ ਕਿ ਮੈਂ ਸੈਕਿੰਡ ਹਾਫ ਦੇ ਵਿੱਚ ਆਈ ਵਾਸ there, ਤੇ ਮੈਨੂੰ ਬਹੁਤ ਵਧੀਆ ਲੱਗਿਆ ਤੇ ਹਰ ਕਿਸੇ ਦਾ ਕੰਮ ਬਹੁਤ ਵਧੀਆ ਸੀ। Sangha sir, you are rocking
Thank you, thank you so much, thank you.
And jumping.
and ਠੀਕ ਹੈ ਯਾਸਿਰ ਜੀ, ਮੈਂ ਮੈਂ ਉਹਨਾਂ ਨੂੰ ਹੋ- ਉਹ ਵੀ ਬੋਲ ਕੇ ਹਟੀ ਹਾਂ ਕਿ ਤੁਹਾਡੀ ਫਰਸਟ ਮੂਵੀ ਦੇ ਅਕੋਰਡਿੰਗਲੀ ਬਹੁਤ ਵਧੀਆ ਸਕਰੀਨ ਪ੍ਰੈਜ਼ੈਂਸ ਆ, ਬਹੁਤ ਵਧੀਆ। ਸੋ I want to congratulate ਸਾਡੇ producer sir is here somewhere, and I want to congratulate Taj sir, and come on, Jeeta ਤਾਂ ਫਿਰ ਘੈਂਟ ਹੈ ਹੀ, Jeeta was looking amazing, so everything
ਹਾਏ
ma'am, ਤੁਹਾਡਾ ਜਿਸ ਤਰ੍ਹਾਂ ਇੱਕ ਡਾਇਲੌਗ ਸੀਗਾ ਕਿ ਸੱਸ ਨੂੰ ਤੁੰਨਣਾ ਹੈ, ਭਾਈ ਨੂੰ ਕਹਿ ਰਹੇ ਸੀ, ਉਹਦੇ ਬਾਰੇ ਕੀ ਕਹਿਣਾ ਹੈ?
went.
ਹਾਂ, ਦੱਸ ਦਿਓ ਵੀ ਵਾਕਈ ਉਹ ਰਿਐਲਿਟੀ 'ਚ ਹੋਣਾ ਹੈ ਜਾਂ
ਇਹਨਾਂ ਦੀ ਹਿੰਮਤ ਕਿਵੇਂ ਪਈ ਜੀ ਕਿ?
ਦੇਖ, ਨਹੀਂ ਨਹੀਂ, ਇਹ- ਇਹਨਾਂ ਦੀ ਇਹਦੀ ਹਿੰਮਤ ਦੇਖੋ ਕਿੱਡੀ ਆ।
ਸੁਣਿਆ ਨਹੀਂ ਨਾ।
ਇਹ ਪਤਲੀ ਜੀ ਆ, ਸੱਸ ਕਿੱਡੀ ਮੋਟੀ ਸੀ ਔਰ ਕਿੱਡਾ ਮਤਲਬ ਕਿ ਬ- ਇਹ ਬ- ਬਾਕੀ ਅਨੀਤਾ ਭੈਣ ਜੀ ਨੇ ਬਹੁਤ ਵਧੀਆ ਕੰਮ ਕੀਤਾ।
ਉਹੀ ਉਹੀ ਸਰ ਸੰਗਤ ਜੀ, ਉਸੀ
ਅਨੀਤਾ ਅਨੀਤਾ ਦੇਵਗਨ।
ਇਹ ਇਹਦਾ ਨਾ ਮੈਂ ਜਵਾਬ ਦਿੰਦਾ। ਅਸਲ 'ਚ ਨਾ ਇਹ ਬਹੁਤ ਸਾਰੇ ਕਰੈਕਟਰ ਆਪਣੇ ਪਿੰਡਾਂ 'ਚ ਰੀਅਲਟੀ ਆ ਵੀ ਉਹ ਸੱਸਾਂ ਤੋਂ ਇੰਨੀਆਂ ਦੁਖੀਆਂ ਨਾ, ਫਿਰ ਉਹ ਘਰ ਵਾਲਾ ਜਿੱਦਣ ਆਉਂਦਾ ਨਾ ਛੁੱਟੀ, ਉਹ ਦੱਸਦੀਆਂ ਵੀ ਵੀ ਮੈਂ ਇਹਦੀ ਫੂਕ ਕੱਢਦਾ ਨਹੀਂ ਕਿਤੇ ਵੀ ਤੂੰ।
ਥੋੜਾ ਖੁੱਲ ਜੀ ਇਧਰ ਨੂੰ।
ਉਹ ਬੜਾ ਰੀਅਲ ਇਹਨਾਂ ਨੇ ਕਰਿਆ ਹਨਾ।
ਨਹੀਂ, ਬਾਕੀ ਕੱਟ ਕਟਾ ਕੇ ਸਾਰੀ ਫਿਲਮ ਵਧੀਆ ਭਾਜੀ। ਸੱਸ ਨੇ ਵਧੀਆ ਕੰਮ ਕੀਤਾ, ਨੂੰਹ ਨੇ ਵਧੀਆ ਕੀਤਾ, ਚਾਚੀ ਨੇ ਵਧੀਆ ਕੰਮ ਕੀਤਾ, ਸਾਰੇ ਲਾਣੇ ਨੇ ਵਧੀਆ ਕੀਤਾ, ਤਾਂ ਬਣਿਆ ਲੰਬੜਾਂ ਦਾ
ਸਾਰਿਆਂ ਨੂੰ ਵਧੀਆ।
ਲੰਬੜਾਂ ਦਾ ਲਾਣਾ।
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 ਸਰ, ਸਾਡੇ ਵੱਲੋਂ ਵੀ ਸਾਰੇ ਜੋ ਪ੍ਰੈਸ ਵਾਲੇ ਆਏ ਹੋਏ ਆ, ਸਾਰੇ ਮਿੱਤਰ ਦੋਸਤ, ਸਾਡੇ ਵੱਲੋਂ ਵੀ ਸਾ- ਤੁਹਾਡੇ ਸਾਰਿਆਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ
Thank
Thank you,
Thank you
you ਜੀ,
ਤੇ Hopefully ਇਹ ਫਿਲਮ ਸਾਰਿਆਂ ਨੂੰ ਬਹੁਤ ਪਸੰਦ ਆਈ ਹੈ ਔਰ ਆਏਗੀ।
sir.
thank you,
Thank you, thank you,
thank you sir, so
thank you so much.
thank you.
much thanks, thank you. So okay ਜੀ, ਓਕੇ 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 ਓਕੇ।